ਮੇਰੀ ਸਖੀ, ਮੇਰੀ ਹਮਰਾਜ਼। ਸਵਾਲ: ਤੁਹਾਡੇ ਲਈ ਕਵਿਤਾ ਕੀ ਹੈ? ਕਿਉਂ ਲਿਖਦੇ ਹੋ ਤੁਸੀਂ ਕਵਿਤਾ? ਅੰਮ੍ਰਿਤ ਬੋਲੀ, ਕਵਿਤਾ ਮੇਰੇ ਲਈ ਬਹੁਤ ਕੁਝ ਹੈ। ਕਵਿਤਾ ਬਿਨਾਂ ਮੈਂ ਆਪਣੀ ਹੋਂਦ ਨੂੰ ਚਿੱਤ ਵੀ ਨਹੀਂ ਸਕਦੀ। ਕਵਿਤਾ ਬਿਨਾਂ ਮੈਂ ਸਿਰਫ ਸੁਖਵਿੰਦਰ ਸੀ, ਜਿਸ ਨੇ ਮੈਨੂੰ ਸੁਖਵਿੰਦਰ ਅੰਮ੍ਰਿਤ ਹੋਣ ਦਾ ਮਾਣ ਬਖਸ਼ਿਆ। ਇਹ ਮੇਰੇ ਮਨ ਦੀ ਗਹਿਰੀ ਅਤੇ ਸ਼ੁੱਧ ਆਵਾਜ਼ ਹੈ। ਮੇਰੀ ਆਰਾਧਨਾ ਹੈ। ਮੇਰੀਆਂ ਸੋਚਾਂ ਦੀ ਪ੍ਰਵਾਜ਼ ਹੈ। ਆਪਣੇ ਆਪ ਨਾਲ ਤੇ ਕੁੱਲ ਸ੍ਰਿਸ਼ਟੀ ਨਾਲ ਨਿਰੰਤਰ ਸੰਵਾਦ ਹੈ। ਜੋ ਸਹੀ ਹੈ ਉਸ ਨੂੰ ਪਿਆਰਨ ਦਾ ਅਤੇ ਜੋ ਗਲਤ ਹੈ ਉਸ ਨਾਲ ਲੜਨ ਦਾ ਅੰਦਾਜ਼ ਹੈ। ਕਵਿਤਾ ਮੇਰੀ ਸਖੀ ਹੈ, ਮੇਰੀ ਹਮਰਾਜ਼ ਹੈ। ਕਵਿਤਾ ਨਾਲ ਆਪਣੇ ਰਿਸ਼ਤੇ ਬਾਰੇ ਅਤੇ ਇਸ ਤੱਕ ਪਹੁੰਚਣ ਲਈ ਕੀਤੇ ਪਰਿਵਾਰਕ ਸੰਘਰਸ਼ ਬਾਰੇ ਕਦੇ ਮੈਂ ਲਿਖਿਆ ਸੀ, ਜਿਸ ਤਰ੍ਹਾਂ ਮੈਂ ਕਵਿਤਾ ਨੂੰ ਜੀ ਜਾਨ ਨਾਲ ਮੁਹੱਬਤ ਕੀਤੀ, ਕਵਿਤਾ ਨੇ ਵੀ ਮੇਰੇ ਨਾਲ ਕੋਈ ਘੱਟ ਪਿਆਰ ਨਹੀਂ ਕੀਤਾ। ਜ਼ਿੰਦਗੀ ਦੇ ਸਾਰੇ ਉੱਬੜ ਖਾਬੜ ਰਾਹਾਂ ਤੇ ਇਸ ਨੇ ਮੇਰਾ ਹੱਥ ਘੁੱਟ ਕੇ ਫੜੀ ਰੱਖਿਆ। ਇਹ ਮੇਰੇ ਅੰਦਰ ਸੁਲਗਦੀ ਕਵਿਤਾ ਦੀ ਹੀ ਸ਼ਕਤੀ ਸੀ ਕਿ ਮੈਂ ਇੰਨੀਆਂ ਸਾਰੀਆਂ ਵਿਰੋਧੀ ਸੁਰਾਂ ਨੂੰ ਆਪਣੇ ਨਾਲ ਸਹਿਮਤ ਕਰ ਸਕੀ। ਇਹ ਕਵਿਤਾ ਦੀ ਹੀ ਜੋਤ ਸੀ ਜੋ ਮੈਨੂੰ ਹਨੇਰੇ ਵਿੱਚੋਂ ਕੱਢ ਕੇ ਪ੍ਰਕਾਸ਼ ਮੰਡਲ ਤੱਕ ਲੈ ਆਈ। ਕਵਿਤਾ ਨੇ ਮੇਰੇ ਸਾਰੇ ਭਾਵਾਂ ਨੂੰ ਆਪਣੇ ਸੀਨੇ ਵਿੱਚ ਥਾਂ ਦਿੱਤੀ। ਮੇਰੇ ਮਨ 'ਚੋਂ ਉੱਠਦੀ ਹਰ ਤਰੰਗ ਨੂੰ ਆਪਣੇ ਲਫ਼ਜ਼ਾਂ ਵਿੱਚ ਸਾਂਭਿਆ। ਮੇਰੇ ਹਰ ਹੰਝੂ ਨੂੰ ਖੁਸ਼ੀ ਵਿੱਚ ਬਦਲਿਆ। ਮੈਂ ਅੱਜ ਜੋ ਵੀ ਹਾਂ, ਆਪਣੀ ਕਵਿਤਾ ਦੀ ਬਦੌਲਤ ਹੀ ਹਾਂ। ਮੇਰੀ ਹੋਂਦ ਦੀ ਮਿੱਟੀ ਕਵਿਤਾ ਦੇ ਚੱਕ ਤੇ ਚੜ੍ਹ ਕੇ ਹੀ ਰੂਪਮਾਨ ਹੋਈ ਹੈ। ਕਵਿਤਾ ਮੇਰੇ ਲਈ ਰੌਸ਼ਨੀ ਦਾ ਮਰਕਜ਼ ਹੈ, ਜਿੱਥੋਂ ਮੈਨੂੰ ਜ਼ਿੰਦਗੀ ਦੀ ਸਾਰ ਅਤੇ ਸਾਰਥਕਤਾ ਦਾ ਭੇਤ ਮਿਲਦਾ ਹੈ। ਆਪਣੀ ਕਾਵਿ ਪੁਸਤਕ ਧੁੱਪ ਦੀ ਚੁੰਨੀ ਦੀ ਆਦਿਕਾ ਵਿੱਚ ਮੈਂ ਕਵਿਤਾ ਦੇ ਸੁਭਾਅ ਅਤੇ ਸ਼ਕਤੀ ਬਾਰੇ ਸੱਤ ਸਤਰਾਂ ਲਿਖੀਆਂ ਹਨ। ਕਵਿਤਾ ਸੱਭਿਅਤਾ ਦੀ ਵਲਗਣ ਚੋਂ ਕੁਦਰਤ ਦੀ ਵਿਸ਼ਾਲਤਾ ਵੱਲ ਝਾਕਦੀ ਹੋਈ ਹਸਰਤ ਹੈ। ਕਵਿਤਾ ਮੁਹੱਬਤ ਅਤੇ ਸੁਤੰਤਰਤਾ ਲਈ ਤਾਂਘਦਾ ਹੋਇਆ ਹਿਰਦਾ ਹੈ। ਕਵਿਤਾ ਸਾਰੀ ਕਾਇਨਾਤ ਦੇ ਹਿੱਤਾਂ ਲਈ ਸੋਚਦਾ ਹੋਇਆ ਮਸਤਕ ਹੈ। ਕਵਿਤਾ ਮੈਲੀ ਪਰੰਪਰਾ ਨੂੰ ਨਕਾਰਦੀ ਹੋਈ ਆਤਮਾ ਹੈ। ਕਵਿਤਾ ਦਮਨ ਅਤੇ ਅਨਿਆਂ ਵਿਰੁੱਧ ਉੱਠੀ ਹੋਈ ਤੇਗ ਹੈ। ਕਵਿਤਾ ਸ਼ਿਲਪ ਅਤੇ ਸੁਹਜ ਦਾ ਕੂਲਾ ਫੁੱਲ ਹੈ। ਕਵਿਤਾ ਹਨੇਰੇ ਦੀ ਦੁਨੀਆ ਤੋਂ ਚਾਨਣ ਦੀ ਦੁਨੀਆ ਵੱਲ ਜਾਂਦਾ ਹੋਇਆ ਰਾਹ ਹੈ। ਸੋ ਕਵਿਤਾ ਨਾਲ ਮੇਰਾ ਜਨਮਜਾਤ ਇਸ਼ਕ ਹੈ। ਇਸ ਬਾਰੇ ਸੋਚਦਿਆਂ, ਮਹਿਸੂਸ ਕਰਦਿਆਂ ਮੈਂ ਬਹੁਤ ਭਾਵੁਕ ਹੋ ਜਾਂਦੀ ਹਾਂ ਤੇ ਜਦੋਂ ਇਸ ਬਾਰੇ ਗੱਲ ਕਰਨ ਲੱਗਦੀ ਹਾਂ ਤਾਂ ਮੁੱਕਣ ਵਿੱਚ ਹੀ ਨਹੀਂ ਆਉਂਦੀਆਂ। ਖੁਦਾਇਆ, ਇਹ ਇਸ਼ਕ ਸਲਾਮਤ ਰੱਖੀਂ।
ਸਵਾਲ: ਤੁਹਾਡੇ ਮੁਤਾਬਕ ਭਾਰਤੀ ਸਮਾਜ ਵਿੱਚ, ਖਾਸ ਕਰਕੇ ਪੰਜਾਬੀ ਸਮਾਜ ਵਿੱਚ ਕਵਿਤਾ ਦਾ ਮਹੱਤਵ ਕੀ ਹੈ? ਅੰਮ੍ਰਿਤ ਬੋਲੀ, ਸਾਡੇ ਲੋਕ ਗੀਤ, ਰਿਗਵੇਦ, ਗੁਰਬਾਣੀ, ਸੂਫੀ ਕਲਾਮ, ਕਿੱਸੇ, ਵਾਰਾਂ, ਇਹ ਸਭ ਕਵਿਤਾ ਦੇ ਹੀ ਰੂਪ ਹਨ। ਇਹਨਾਂ ਨੇ ਸਾਡੇ ਸਮਾਜ ਨੂੰ ਸਿਰਜਣ ਵਿੱਚ ਵੱਡਾ ਵੱਡਮੁੱਲਾ ਯੋਗਦਾਨ ਪਾਇਆ ਹੈ। ਕਵਿਤਾ ਸਦਾ ਹੀ ਸਮਾਜ ਦੇ ਲੋਕਾਂ ਲਈ ਪ੍ਰੇਰਨਾ ਤੇ ਉਮਾਹ ਦਾ ਸਰੋਤ ਹੁੰਦੀ ਹੈ। ਕਵਿਤਾ ਸਾਡੀ ਜ਼ਿੰਦਗੀ ਦੇ ਕੇਂਦਰ ਵਿੱਚ ਧੜਕਦੀ ਹੈ, ਸਾਡੇ ਰੋਮ-ਰੋਮ ਵਿੱਚ ਵਸਦੀ ਹੈ। ਜਨਮ ਤੋਂ ਲੈ ਕੇ ਅੰਤਮ ਸਵਾਸ ਤੱਕ ਅੰਗ ਸੰਗ ਰਹਿੰਦੀ ਹੈ। ਸਾਡੀਆਂ ਰਹੁ ਰੀਤਾਂ ਵਿੱਚ, ਸਾਡੇ ਤਿੱਥਾਂ ਤਿਉਹਾਰਾਂ ਵਿੱਚ, ਸਾਡੀ ਆਸਥਾ ਵਿੱਚ, ਪਾਵਨ ਅਸਥਾਨਾਂ ਤੇ ਜੰਗ ਦੇ ਮੈਦਾਨਾਂ ਵਿੱਚ, ਗੱਲ ਕੀ, ਜ਼ਿੰਦਗੀ ਦੇ ਹਰ ਖੇਤਰ ਵਿੱਚ, ਹਰ ਪੜਾਅ ਤੇ ਕਵਿਤਾ ਆਪਣੇ ਚਮਤਕਾਰੀ ਰੰਗ ਵਿੱਚ ਮੌਜੂਦ ਰਹਿੰਦੀ ਹੈ। ਭਾਵ ਜ਼ਿੰਦਗੀ ਦਾ ਕੋਈ ਵੀ ਕੋਨਾ ਕਾਵਿ ਰਸ ਤੋਂ ਅਣਭਿੱਜ ਨਹੀਂ ਰਹਿੰਦਾ। ਹੱਕ ਸੱਚ ਲਈ ਉੱਠੀ ਹਰ ਲਹਿਰ ਕਵਿਤਾਵਾਂ ਗਾ ਗਾ ਕੇ ਜਵਾਨ ਹੁੰਦੀ ਹੈ। ਸਵਾਲ: ਦੁਨੀਆ ਨੂੰ ਜਿਉਣ ਜੋਗੀ ਕਰਨ ਵਿੱਚ ਕਵਿਤਾ ਦੀ ਕਿੰਨੀ ਕੁ ਭੂਮਿਕਾ ਹੈ ਤੇ ਕਿਵੇਂ? ਆਪਣੀ ਹੀ ਕਿਸੇ ਕਵਿਤਾ ਦੇ ਹਵਾਲੇ ਨਾਲ ਕੋਈ ਮਿਸਾਲ ਦੇ ਸਕਦੇ ਹੋ? ਉਹ ਬੋਲੀ, ਸ਼ਬਦ ਵਿੱਚ ਅਦਭੁਤ ਸ਼ਕਤੀ ਹੈ। ਇਸੇ ਲਈ ਗੁਰੂ ਨਾਨਕ ਸਾਹਿਬ ਨੇ ਸ਼ਬਦ ਨੂੰ ਗੁਰੂ ਦੀ ਪਦਵੀ ਦਿੰਦਿਆਂ ਕਿਹਾ ਹੈ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਿਸ ਕਵੀ ਨੇ ਸ਼ਬਦ ਦੀ ਸਾਧਨਾ ਕੀਤੀ ਹੋਵੇ, ਉਸ ਦੀ ਕਵਿਤਾ ਵਿੱਚ ਵੀ ਅਦੁੱਤੀ ਸ਼ਕਤੀ ਪ੍ਰਵੇਸ਼ ਕਰ ਜਾਂਦੀ ਹੈ। ਐਸੀ ਕਵਿਤਾ ਖੁਦ ਵੀ ਜਿਉਣ ਜੋਗੀ ਹੁੰਦੀ ਹੈ ਤੇ ਪਾਠਕਾਂ ਨੂੰ ਵੀ ਜ਼ਿੰਦਗੀ ਦਾ ਸੁਨੇਹਾ ਦਿੰਦੀ ਹੈ। ਕਵਿਤਾ ਜੇ ਕੁਝ ਹੋਰ ਨਾ ਕਰੇ ਤਾਂ ਮਨੁੱਖਤਾ ਨੂੰ ਸੋਚਵਾਨ ਤੇ ਸੰਵੇਦਨਸ਼ੀਲ ਜ਼ਰੂਰ ਬਣਾ ਦਿੰਦੀ ਹੈ। ਸਾਡੀ ਸੁਰਤੀ ਬਿਰਤੀ ਨੂੰ ਪ੍ਰਭਾਵਿਤ ਕਰਦੀ ਹੈ। ਨਿਰਾਸ਼ਾ ਵਿੱਚ, ਦੁੱਖ ਵਿੱਚ ਕੋਈ ਕਵਿਤਾ ਦੀ ਸਤਰ ਧੀਰਜ ਬਣ ਕੇ ਬੌੜਦੀ ਹੈ। ਕੋਈ ਡਿੱਗਿਆਂ ਨੂੰ ਬਾਂਹ ਫੜ ਕੇ ਉਠਾ ਲੈਂਦੀ ਹੈ। ਕਵਿਤਾ ਆਪਣੀ ਕੋਮਲ ਛੋਹ ਨਾਲ ਅਹਿਸਾਸਾਂ ਨੂੰ ਤਰੰਗਿਤ ਕਰਦੀ ਹੈ ਤੇ ਆਪਣੇ ਤਿੱਖੇ ਵੇਗ ਨਾਲ ਜਜ਼ਬਿਆਂ ਨੂੰ ਧੜਕਣ ਲਾ ਦਿੰਦੀ ਹੈ। ਉਦਾਹਰਨ ਦੇ ਤੌਰ ਤੇ ਪੁਰਾਤਨ ਕਾਵਿ ਤੋਂ ਲੈ ਕੇ ਹੁਣ ਤੱਕ ਦਾ ਬਹੁਤ ਸਾਰਾ ਕਾਵਿ ਸਾਡੇ ਕੋਲ ਮੌਜੂਦ ਹੈ, ਜਿਸ ਨੂੰ ਅਸੀਂ ਅਕਸਰ ਹੀ ਆਪਣੀ ਬੋਲਚਾਲ ਵਿੱਚ ਤੇ ਲਿਖਤਾਂ ਵਿੱਚ ਕੋਟ ਕਰਦੇ ਰਹਿੰਦੇ ਹਾਂ। ਬਾਕੀ ਤੁਸੀਂ ਮੈਥੋਂ ਮੇਰੀ ਕਵਿਤਾ ਦਾ ਹਵਾਲਾ ਮੰਗਿਆ ਹੈ, ਇਹ ਕੰਮ ਮੇਰੇ ਪਾਠਕਾਂ ਦਾ ਹੈ। ਉਹੀ ਦੱਸ ਸਕਦੇ ਹਨ ਮੇਰੀ ਕਿਹੜੀ ਕਵਿਤਾ ਨੇ ਉਹਨਾਂ ਨੂੰ ਕਿਉਂ ਤੇ ਕਿਵੇਂ ਪ੍ਰਭਾਵਿਤ ਕੀਤਾ।